ਦੀ ਵਿੱਚ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਜਿਹੜੇ ਸੱਜਣੋਂ ਅਸੀਂ ਮਤਲਬ ਇੱਧਰ ਆਏ ਹੋਏ ਸੀਗੇ ਕਰਾਹ ਲਾਉਣ ਵਾਸਤੇ, ਹੁਣ ਸਮਾਪਤੀ ਹੋ ਗਈ ਆ। ਸਾਡੇ ਪ੍ਰਧਾਨ ਜੀ ਮਨਜੀਤ ਸਿੰਘ ਘਰਾਚੋਂ ਗੱਡੀ
ਬੀਐਸਐਫ ਦੀ ਗੱਡੀ ਆ ਰਹੀ ਹੈ, ਬਾਰਡਰ ਤੋਂ ਜਮਾ ਨੇੜੇ ਆ ਅਸੀਂ।
ਆ ਦਰਿਆ ਚੱਲ
ਦੂਜਾ ਦਰਿਆ ਹੈ ਇਹ, ਦੂਜਾ ਪੁਲ ਹੈ ਫੱਟਿਆਂ ਦਾ ਪੁਲ, ਐ ਹਲਦਾ ਹੈ। ਇੱਥੋਂ ਦੀ ਜਦੋਂ ਲੰਘ ਰਹੇ ਹਾਂ ਅਸੀਂ, ਇਹਦੇ ਪਾਰ ਜਿਹੜਾ ਵਾਹਣ ਹੈ ਸਮਾਰ ਕੇ ਆਏ ਆ, ਪਿੱਛੇ ਬੀਐਸਐਫ ਦੀ ਗੱਡੀ ਹੈ। ਸ਼ਾਮ ਨੂੰ ਇਹ ਗੇੜਾ ਮਾਰਦੇ ਨੇ, ਸ਼ਾਮ ਨੂੰ ਇੱਧਰ ਬੰਦੇ ਕੰਮ ਨਹੀਂ ਕਰ ਸਕਦੇ, ਜਾਂਦੇ ਨੇ ਘਰ ਨੂੰ। ਪਹਿਲਾਂ ਸਾਡੀ ਇੱਥੇ ਰੁਕਣ ਦੀ ਸਲਾਹ ਸੀ, ਉਹ ਟਰੈਕਟਰਾਂ ਦੀ ਵੰਡ ਕਰਦੀ ਬਹੁਤ ਕਸੂਤਾ ਰਾਹ ਐ, ਜਾਣੀ ਕਿ ਗੁਜ਼ਾਰਾ ਕਰਦੇ ਆ ਲੋਕ, ਐ ਖੇਤੀ ਕਰਦੇ ਆ ਕਿਸਾਨ, ਬਹੁਤ ਹੀ ਜਾਣੀ ਕਿ ਵੱਡੇ ਪੱਧਰ ਤੇ ਔਖਾ ਹੈ। ਅਸੀਂ ਇਹ ਲੰਘ ਰਹੇ ਹਾਂ, ਦੇਖੋ ਆਹ ਦਰਿਆ ਸਾਰਾ ਪਾਰ ਕਰ ਰਹੇ ਹਾਂ। ਇਸ ਕਰਕੇ ਸੱਜਣੋ ਆਹ ਖਿਆਈ ਹੈ ਉਰੇ, ਜਿਹੜੇ ਦੇਖ ਦੇਖ ਕੇ ਪਤਾ ਲੱਗਦਾ ਵੀ ਇਹ ਕੀ ਕਾਰਨ ਹੈ। ਬੜੀ ਔਖੀ ਜੂਨ ਹੈ ਕਿਸਾਨਾਂ ਦੀ, ਕਿਰਤੀ ਲੋਕਾਂ ਦੀ। ਇਸ ਕਰਕੇ ਬੜੇ ਧਿਆਨ ਨਾਲ ਜਾਣੀ ਕਿ ਤਾਂ ਹੀ ਬੜਾ ਲਾ- ਲਾਂਘਾ ਹੀ ਬੜਾ ਧਿਆਨ ਨਾਲ ਲੰਘਣ ਵਾਲਾ। ਆਪਣੇ ਤਾਂ ਬੰਦੇ ਡਰਦੇ ਡਰਦੇ ਟਰੈਕਟਰ ਲੰਘਾ ਕੇ ਲੈ ਕੇ ਗਏ ਨੇ। ਇਹਨਾਂ 'ਚ ਟਰੈਕਟਰ ਜਾਂਦੇ ਆ ਜਦੋਂ ਆਹ ਪੁਲ ਨਹੀਂ ਹੁੰਦਾ ਆ, ਉਦੋਂ ਬੇ- ਬੇੜੇ ਨੇ ਜਿਹੜੇ ਆ, ਬੇੜਿਆਂ 'ਚ ਟਰੈਕਟਰ ਜਾਂਦੇ ਆ। ਇਸ ਕਰਕੇ ਸੱਜਣੋ ਬਹੁਤ ਗੰਭੀਰ ਮਸਲਾ ਹੈ, ਲੋਕ ਵਿਚਾਰੇ ਡੁੱਬਦੇ ਰਹਿੰਦੇ ਆ, ਮਰਦੇ ਰਹਿੰਦੇ ਆ। ਇਹਦਾ ਯਤਨ ਕਰਨਾ ਜਥੇਬੰਦਕ ਹੋ ਕੇ, ਇਹ ਸਰਕਾਰਾਂ ਨਾਲ ਜੂਝ ਕੇ ਇਹ ਸਾਰਾ ਕੁਝ ਬੰਦ ਕਰਾਉਣਾ ਹੈ। ਤੇ ਸਾਡੇ ਕੋਲੇ ਪੈਸਾ ਹੋਵੇ ਸਰਕਾਰਾਂ ਕੋਲੇ ਤੇ ਪੁਲ ਲਾਉਣ, ਖਿਆਈ ਨਾ ਹੋਵੇ ਕਿਸੇ ਸਰਕਾਰ ਦੀ, ਇਹਦੇ ਲਈ ਯਤਨ ਕਰੀਏ, ਲੜੀਏ। ਤੁਹਾਡਾ ਸਾਰਿਆਂ ਦਾ ਧੰਨਵਾਦ।